ਹਾਂਜੀ ਅੰਕਲ ਜੀ, ਤੁਹਾਡਾ ਸ਼ੁਭ ਨਾਮ ਜੀ?
ਅਜਮੇਰ ਸਿੰਘ ਧਾਲੀਵਾਲ।
ਅਜਮੇਰ ਸਿੰਘ ਧਾਲੀਵਾਲ। ਕਿੱਥੋਂ ਦੇ ਵਸਨੀਕ ਆ ਜੀ ਤੁਸੀਂ?
ਮੈਂ ਜੀ ਕੈਨੇਡੀਅਨ ਹਾਂ, ਪੱਕਾ ਕੈਨੇਡੀਅਨ।
ਠੀਕ ਹੈ ਜੀ। ਤੇ ਕੀ ਸਮੱਸਿਆ ਸੀਗੀ ਤੁਹਾਨੂੰ?
ਮੈਨੂੰ ਨਾ ਖੁਰਕ ਬਹੁਤ ਲੜਦੇ ਸੀ, ਨੱਕ ਦੇ ਵਿੱਚ ਸੂਈਆਂ ਜਿਹੀਆਂ ਚੁੱਭਦੀਆਂ ਸੀ, ਆਹ ਕੰਨਾਂ ਦੇ ਥੱਲੇ, ਮੱਥੇ ਤੇ, ਹੋਰ ਸਾਰੇ ਪਿੰਡੇ ਤੇ।
ਕਿੰਨੇ ਟਾਈਮ ਤੋਂ ਸਮੱਸਿਆ ਸੀ ਤੁਹਾਨੂੰ?
ਉਹ ਸੀਗੀ 25-30 ਸਾਲ ਤੋਂ।
25-30 ਸਾਲ ਤੋਂ। ਫਿਰ ਮੈਡੀਸਿਨ ਨਹੀਂ ਲਈ ਤੁਸੀਂ ਉੱਥੇ ਕੋਈ?
ਉੱਥੇ ਮੈਂ ਲੈਂਦਾ ਸੀਗਾ, ਲੋਸ਼ਨ ਲਾਸ਼ਨ ਲਾਉਂਦਾ ਸੀ, ਟਿਊਬਾਂ ਦਿੰਦੇ ਡਾਕਟਰ ਲਾਉਣ ਨੂੰ, ਸਪੈਸ਼ਲਿਸਟ।
ਹਾਂਜੀ।
ਉਹਨਾਂ ਥੋੜ੍ਹਾ ਜਿਹਾ ਆਰਾਮ ਰਹਿੰਦਾ, ਫਿਰ ਫਿਰ ਸ਼ੁਰੂ ਹੋ ਜਾਂਦੀ ਸੀ।
ਠੀਕ ਹੈ ਜੀ। ਤੇ ਤੁਸੀਂ ਕਿੰਨੇ ਦਿਨ ਮੈਡੀਸਿਨ ਖਾਧੀ ਆਪਣੀ ਤੋਂ?
ਹੁਣ ਮੈਂ ਮੇਰਾ ਖਿਆਲ ਵੀ ਮਹੀਨਾ ਕੁ ਖਾਧੀ ਹੋਊਗੀ।
ਮਹੀਨਾ। ਹੁਣ ਤੁਹਾਨੂੰ ਕਿੰਨਾ ਕੁ ਹੈਗਾ ਰਿਲੀਫ?
ਹੁਣ ਮੈਂ 95% ਮੈਂ ਠੀਕ ਹਾਂ।
ਠੀਕ ਹੈ। ਤੇ ਇੱਕ ਤੁਹਾਡੇ ਇੱਥੇ ਮੱਸਾ ਸੀਗਾ ਛੋਟਾ ਜਿਹਾ ਨਾ?
ਹਾਂਜੀ, ਮੌਕਾ।
ਹਾਂਜੀ, ਮੌਕਾ ਸੀਗਾ ਤੇ ਉਹ ਤੋਂ ਵੀ ਮਤਲਬ ਕੀ ਸੀਗਾ, ਉਹਦਾ ਤੁਹਾਡਾ ਟ੍ਰੀਟਮੈਂਟ ਚੱਲ ਰਿਹਾ, ਇਹ ਵੀ ਮਤਲਬ ਕਿ ਕਵਰ ਹੋ ਜਾਏਗਾ ਜੀ ਥੋੜੇ ਦਿਨ ਤੱਕ।
ਅੱਛਾ। ਹਾਂਜੀ।
ਤੇ ਤੁਸੀਂ ਮੈਨੂੰ ਫੋਟੋ ਜ਼ਰੂਰ ਭੇਜਣੀ ਹੈ ਸਹੀ ਹੋ ਗਈ।
ਕੋਈ ਨਹੀਂ, ਭੇਜੂੰਗਾ, ਮੈਂ ਇੱਥੇ ਆ ਜਾਊਂਗਾ ਤੁਹਾਡੇ ਕੋਲ।
ਬਿਲਕੁਲ ਜੀ, ਬਿਲਕੁਲ ਜੀ। Thank you uncle ਜੀ।
ਚੰਗਾ ਜੀ, ਮਿਹਰਬਾਨੀ।